ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਅੱਜ ਅਸੀਂ ਗੱਲ ਕਰਾਂਗੇ ਉਸ ਪਵਿੱਤਰ ਸਮੇਂ ਦੀ ਜਦ ਧੰਨ ਗੁਰੂ ਨਾਨਕ ਦੇਵ ਜੀ ਨੇ ਆਪਣੇ ਪਿਤਾ ਮਹਿਤਾ ਕਾਲੂ ਜੀ ਨੂੰ ਗੀਤਾ ਵਿੱਚੋਂ ਸਪਤ ਸ਼ਲੋਕੀ ਦੇ ਅਰਥ ਸਮਝਾਏ। ਧੰਨ ਗੁਰੂ ਨਾਨਕ ਦੇਵ ਜੀ ਬਚਪਨ ਤੋਂ ਹੀ ਅਲੌਕਿਕ ਗੁਣਾਂ ਵਾਲੇ ਸਨ। ਪਿਤਾ ਜੀ ਉਹਨਾਂ ਲਈ ਵਧੀਆ ਰਾਹ ਲੱਭਣ ਦੀ ਕੋਸ਼ਿਸ਼ ਕਰਦੇ ਰਹੇ। ਕਦੇ ਸਕੂਲ ਭੇਜਿਆ, ਕਦੇ ਗੋਲੀਆਂ ਪੜਵਾਈਆਂ, ਕਦੇ ਮੋਦੀ ਖਾਨੇ ਵਿੱਚ ਨੌਕਰੀ ਲਾਈ, ਪਰ ਗੁਰੂ ਜੀ ਤਾਂ ਰੱਬ ਦੀ ਲੀਲਾ ਵਿੱਚ ਲੀਨ ਰਹਿੰਦੇ ਸਨ। ਇੱਕ ਦਿਨ ਪਿਤਾ ਜੀ ਨੇ ਗੁਰੂ ਜੀ ਨੂੰ ਪੁੱਛਿਆ, ਨਾਨਕ, ਇਹ ਕੀ ਰਸਤੇ ਤੇ ਚੱਲ ਪਿਆ ਹੈ? ਨਾ ਤੂੰ ਧੰਦਾ ਕਰਦਾ ਹੈ, ਨਾ ਘਰ ਦੀ ਚਿੰਤਾ। ਤੂੰ ਕਿਹੜਾ ਗਿਆਨ ਪੜ੍ਹ ਲਿਆ ਹੈ? ਉਸ ਸਮੇਂ ਧੰਨ ਗੁਰੂ ਨਾਨਕ ਦੇਵ ਜੀ ਨੇ ਬੜੀ ਨਰਮੀ ਨਾਲ ਆਪਣੇ ਪਿਤਾ ਸਾਹਿਬ ਨੂੰ ਸਪਤ ਸ਼ਲੋਕੀ ਦੀ ਵਿਆਖਿਆ ਸੁਣਾਈ। ਸਪਤ ਸ਼ਲੋਕੀ ਦੇ ਸ਼ਲੋਕ ਅਤੇ ਉਹਨਾਂ ਦਾ ਅਰਥ ਇਸ ਪ੍ਰਕਾਰ ਕੀਤਾ ਗਿਆ। ਪੜੀਐ ਨਾਹੀ ਭੇਦ, ਬੂਝੀਐ ਪਾਏ ਸੋਏ। ਪੜ੍ਹਨ ਨਾਲ ਰੱਬ ਨਹੀਂ ਮਿਲਦਾ, ਪਰ ਜੇ ਮਨ ਵਿੱਚ ਸਮਝ ਆ ਜਾਵੇ ਤਾਂ ਉਹ ਅਸਲੀ ਗਿਆਨ ਹੈ। ਪੜ੍ਹ ਪੜ੍ਹ ਗੱਡੀ ਲੱਦੀਐ, ਪੜ੍ਹ ਪੜ੍ਹ ਭਰੀਐ ਸਾਥ। ਜੇ ਇਤਨੀਆਂ ਪੋਥੀਆਂ ਪੜ੍ਹ ਲਈਏ ਜਿਨ੍ਹਾਂ ਨਾਲ ਕਈ ਗੱਡੀਆਂ ਭਰ ਲਈਆਂ ਜਾ ਸਕਣ, ਜਿਨ੍ਹਾਂ ਦੇ ਢੇਰਾਂ ਦੇ ਢੇਰ ਲਗਾਏ ਜਾ ਸਕਣ। ਕਿਆ ਪੜੀਐ, ਕਿਆ ਗੁਣੀਐ, ਕਿਆ ਵੇਖੀਐ ਸੁਣੀਐ। ਜੇ ਅੰਦਰੋਂ ਹਉਮੈ ਨਾ ਜਾਏ ਤਾਂ ਪੜ੍ਹਨਾ ਅਤੇ ਗੁਣਨਾ, ਦੇਖਣਾ ਅਤੇ ਸੁਣਨਾ ਸਭ ਕੁਝ ਵਿਅਰਥ ਹੈ। ਨਾਨਕ ਸਿਉ ਜੋ ਚਿੱਤ ਲਾਏ ਤਾਂ ਅੱਖਰ ਬ੍ਰਹਮ ਸਮਾਈਐ। ਜਦ ਮਨ ਪ੍ਰਭੂ ਨਾਲ ਜੋੜੀਦਾ ਹੈ ਤਦੋਂ ਹੀ ਅਸਲੀ ਅਰਥ ਮਿਲਦੇ ਹਨ, ਸ਼ਬਦ ਰੱਬ ਹੋ ਜਾਂਦੇ ਹਨ। ਧੰਨ ਗੁਰੂ ਨਾਨਕ ਦੇਵ ਜੀ ਨੇ ਇਹ ਸਿਖਲਾਈ ਦਿੱਤੀ ਕਿ ਪੜ੍ਹਨ ਨਾਲ ਨਹੀਂ, ਸੱਚੀ ਸਮਝ, ਮਨ ਦੀ ਲਗਨ, ਰੱਬ ਨਾਲ ਚਿੱਤ ਦੀ ਜੋੜ ਹੀ ਅਸਲ ਗਿਆਨ ਹੈ। ਪਿਤਾ ਮਹਿਤਾ ਕਾਲੂ ਜੀ ਇਹ ਸੁਣ ਕੇ ਥੋੜ੍ਹਾ ਅਚੰਭੇ ਵਿੱਚ ਪੈ ਗਏ। ਉਹ ਸੋਚਣ ਲੱਗੇ, ਇਹ ਤਾਂ ਬਹੁਤ ਵੱਡੀ ਗੱਲ ਕਰ ਰਿਹਾ ਹੈ। ਇਹ ਬੱਚਾ ਤਾਂ ਸਧਾਰਨ ਨਹੀਂ ਹੈ, ਇਹ ਤਾਂ ਵਾਹਿਗੁਰੂ ਦੀ ਜੋਤ ਲੱਗਦਾ ਹੈ। ਇਸ ਸਾਖੀ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਸਿਰਫ ਪੜ੍ਹਨ, ਲਿਖਣ ਜਾਂ ਦਿਖਾਉਣ ਨਾਲ ਧਰਮ ਨਹੀਂ ਬਣਦਾ। ਅਸਲੀ ਧਰਮ ਤਾਂ ਉਹ ਹੈ ਜੋ ਅੰਦਰੋਂ ਜਾਗੇ, ਜੋ ਰੱਬ ਨਾਲ ਰਲ ਜਾਣ ਵਾਲਾ ਹੋਵੇ।
ਗੁਰੂ ਪਿਆਰੀ ਸਾਧ ਸੰਗਤ ਜੀ, ਅਗਲੀ ਕਥਾ ਵਿੱਚ ਤੁਸੀਂ ਸਰਵਣ ਕਰੋਗੇ ਕਿ ਧੰਨ ਗੁਰੂ ਨਾਨਕ ਦੇਵ ਜੀ ਨੇ ਮੁੱਲਾ ਨੂੰ ਕੀ ਉਪਦੇਸ਼ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।